ਪੁੱਤ, ਤਿਆਰ ਹੋ ਕੇ ਕਿੱਥੇ ਚੱਲੀ ਆ?
ਕੁਛ ਨਹੀਂ ਡੈਡੀ ਜੀ, ਸਕੂਲ ਚੱਲੀ ਹਾਂ, ਟਾਈਮ ਹੋ ਗਿਆ ਸੀਗਾ।
ਉਹ ਮੇਰੀ ਗੱਲ ਸੁਣ ਲਾ, ਆ ਕੱਪੜੇ ਕੁਪੜੇ ਲਾ ਤੇ ਆਪਣਾ ਘਰ ਦਾ ਕੰਮ ਕਰ, ਅਸੀਂ ਨਹੀਂ ਨੌਕਰੀ ਕਰਾਉਣੀ।
ਕਿਉਂ ਡੈਡੀ ਜੀ, ਕੀ ਗੱਲ ਵਾ?
ਤੈਨੂੰ ਜੋ ਮੈਂ ਕਹਤਾ ਫਿਰ ਕਾਹਦੀ ਗੱਲ ਆ?
ਹਾਏ ਡੈਡੀ ਜੀ, ਇਹ ਤੇ ਤਿੰਨ ਦਿਨ ਹੋ ਗਏ ਆ।
ਉਹ ਤਿੰਨ ਦਿਨ ਹੋ ਗਏ ਭਾਵੇਂ ਤਿੰਨ ਮਹੀਨੇ ਹੋ ਗਏ ਹੋਣ, ਲੋਕੀ ਪਿੰਡ 'ਚ ਗੱਲਾਂ ਕਰਨ ਲੱਗ ਪਏ ਆ।
ਤੇ ਦੱਸ ਡੈਡੀ ਜੀ, ਲੋਕਾਂ ਦਾ ਅਸੀਂ ਕੀ ਕਹਿਣਾ ਵਾ?
ਇੱਕ ਤੁਹਾਡਾ ਤਾਇਆ ਨਹੀਂ ਖਲੋਣ ਦਿੰਦਾ, ਇਹਦਾ ਵੀ ਲੋਕੀ ਵੀਹ ਵੀਹ ਗੱਲਾਂ ਕਰਨ ਦੇ ਆ, ਤੁਹਾਡੀ ਨੂੰਹ ਉੱਥੇ ਜਾਂਦੀ ਉੱਥੇ ਜਾਂਦੀ ਆ, ਚੰਗੀਆਂ ਗੱਲਾਂ ਵਾ? ਤੇ ਮੇਰੇ ਕੋਲ ਨਹੀਂ ਕਿ ਥਾਂ ਥਾਂ ਬੇਇੱਜ਼ਤੀ ਕਰਾਈ ਜਾਂਦੀ ਪੁੱਤ, ਤੇ ਅਰਮਾਨ ਆਪਣਾ ਘਰ ਦਾ ਕੰਮ ਕਰ, ਮੈਂ ਨਹੀਂ ਕਰਾਉਣੀ ਨੌਕਰੀ ਕੇ, ਠੀਕ ਆ?
ਨਹੀਂ ਡੈਡੀ ਜੀ, ਫਿਰ ਇਦਾਂ ਨਹੀਂ ਨਾ ਚੱਲਦਾ ਹੈਗਾ, ਨਾਲੇ ਮਹਾਂ ਤੇ ਆਪਣਾ ਘਰ ਦਾ ਖਰਚਾ ਚੱਲਣ ਲੱਗਾ ਵਾ। ਡੈਡੀ ਜੀ, ਅਜੇ ਮੈਨੂੰ ਤਿੰਨ ਦਿਨ ਹੋਏ ਆ ਜਾਂਦੀ ਨੂੰ, ਤੇ ਉਹ ਕਹਿੰਦੇ ਵੀ ਰੈਗੂਲਰ ਨਾ ਨਾ ਆਏ ਮਹੀਨਾ ਇੱਕ ਤੇ ਤੁਹਾਨੂੰ ਕੱਢ ਦੇਣਾ।
ਉਹ ਮੇਰੀ ਪਹਿਲੋਂ ਗੱਲ ਸੁਣ ਲਾ, ਉਹਨਾਂ ਦੇ ਕੱਢਣ ਤੋਂ ਪਹਿਲੋਂ ਨਾ ਤੂੰ ਅਰਮਾਨ ਕਰ, ਤੂੰ ਆਪਣੇ ਘਰ ਬਹਿ, ਠੀਕ ਆ? ਆਹੋ, ਤੂੰ ਵੀ ਨੱਡੀ ਕੰਡੀ ਆ।
ਦੱਸ ਡੈਡੀ ਜੀ, ਜਾ ਲੈਣ ਦੋ ਹਾਂ ਮੈਨੂੰ।
ਜਿਹੋ ਜਿਹੀਆਂ ਪਿੰਡ 'ਚ ਗੱਲਾਂ ਹੋਣ ਡੀਆਂ ਵਾ, ਮੇਰੇ ਕੋਲ ਨਹੀਂ ਕਿ ਸੁਣੀਆਂ ਜਾਂਦੀਆਂ। ਤੈਨੂੰ ਉਹ ਨੌਕਰੀ ਦਾ ਚਾਅ ਤੇ ਮੈਨੂੰ ਕੋਈ ਨਹੀਂਗਾ, ਮੈਨੂੰ ਆਪਣੀ ਇੱਜ਼ਤ ਪਿਆਰੀ ਆ। ਤਾਂ ਤੇਰਾ ਵੀਹ ਵੀਹ ਗੱਲਾਂ ਕਰਨ ਡਿਆ ਸੀ ਆਣ ਕੇ ਕੱਲ, ਉਹਨੇ ਨੀ ਕਿਤੇ ਹਾਲਤਾਂ ਲੈ ਵੇਖਿਆ ਵੀ ਕੀ ਆ ਕੀ ਨਹੀਂ, ਕੀ ਮਾੜਾ ਕੀ ਚੰਗਾ ਵਾ ਹੈ। ਤਾਂ ਚੁੱਪ ਕਰਕੇ ਨਾ ਅਰਮਾਨ ਨਾਲ ਘਰ ਦਾ ਕੰਮ ਕਰ।
ਡੈਡੀ ਜੀ, ਲੋਕੀ ਬੜੀਆਂ ਗੱਲਾਂ ਕਰਦੇ ਹੁੰਦੇ ਆ, ਜਿੱਦਣ ਮੈਂ ਕਾਮਯਾਬ ਹੋ ਗਈ ਨਾ ਉਦੋਂ ਸਾਰਿਆਂ ਦੇ ਮੂੰਹ ਬੰਦ ਹੋ ਜਾਣੇ ਆ।
ਉਹ ਮੇਰੀ ਪਹਿਲੋਂ ਗੱਲ ਸੁਣ ਲੈ, ਜਿਹੜੀ ਗੱਲ ਤੈਨੂੰ ਮੈਂ ਕਹਿਣ ਡਿਆ ਨਾ ਉਹ ਤੇ ਅਮਲ ਕਰ। ਤੂੰ ਇਹਦੇ ਬੱਚੀ, ਤੈਨੂੰ ਨੀ ਕਿਹਾ ਗੱਲ ਦਾ ਪਤਾ, ਠੀਕ ਆ? ਬਾਹਰ ਤੈਂ ਘੁੰਮਣਾ ਵਾ ਦੋਵਾਂ ਪਿਓ ਪੁੱਤਾਂ ਨੇ, ਲੋਕਾਂ ਸਾਡੇ ਸਿਰ ਤੇ ਸਵਾਹ ਪਾਉਣੀ ਆ, ਕੀ ਕਰਦੀ ਫਿਰਦੀ ਨੂੰਹ ਤੁਹਾਡੀ, ਠੀਕ ਨੀ?
ਹਜੇ ਤੇ ਡੈਡੀ ਜੀ ਮੈਂ ਤੇ ਸਕੂਲ ਹੀ ਜਾਂਦੀ ਆ, ਮੈਂ ਤੇ ਹੋਰ ਕਿਤੇ ਜਾਂਦੀ ਵੀ ਨੀ ਗੀ।
ਉਹ ਮੈਨੂੰ ਨੀ ਇਹ ਗੱਲ ਦਾ ਪਤਾ, ਪਰ ਨਾ ਮੈਨੂੰ ਆਪਣੀ ਇੱਜ਼ਤ ਪਿਆਰੀ ਆ ਤੇ ਆਪਣਾ ਘਰ ਘਰ ਦਾ ਕੰਮ ਵੇਖ, ਜਾ ਆਪਣੀ ਮਾਂ ਲਾਗੇ ਬਹਿ।
ਹੱਦ ਹੋ ਗਈ ਹੈ ਯਾਰ ਇਹਨਾਂ ਵਾਲੀ, ਇੱਕ ਤੇ ਇਹ ਨਹੀਂ ਸਾਨੂੰ ਜੀਣ ਦੇਣ ਦੇ। ਜੇ ਮਾਂ ਕਿਤੇ ਨੌਕਰੀ ਮਿਲਣ ਡਈ ਆ ਤੇ ਹੁਣ ਡੈਡੀ ਵੀ ਕਹਿਣ ਡੇ ਵੀ ਨਾ ਜਾ, ਦੱਸ ਕੀ ਕਰੀਏ ਆਪਾਂ। ਇੱਕ ਤੇ ਤਾਇਆ ਬੜਾ ਹੈਗਾ ਵਾ, ਉਹ ਵੀ ਆਣ ਕੇ ਨਾ ਡੈਡੀ ਨੂੰ ਭਖਾ ਗਿਆ ਵਾ। ਮੰਮੀ ਵੀ ਕਹਿਣ ਡੇ ਵੀ ਮੈਂ ਕਰੂੰਗੀ ਡੈਡੀ ਨਾਲ ਗੱਲ, ਪਤਾ ਨਹੀਂ ਮੰਮੀ ਦੇ ਕਹੇ ਤੇ ਵੀ ਨਹੀਂ ਸਮਝੇ ਹੈਗੇ। ਮੈਂ ਦੱਸ ਕੀ ਕਰਾਂ।
ਸ਼ਰਨ, ਸ਼ਰਨ ਪੁੱਤ, ਟਿਫਨ ਲੈ ਜਾ ਆਪਣਾ। ਹਾਏ ਹਾਏ, ਆਵਾਜ਼ ਨਹੀਂ ਦੇਣ ਡਈ, ਵੇਖਾਂ ਭਲਾ ਕਿੱਥੇ ਚਲ ਗਈ ਆ। ਹਾਏ ਹਾਏ, ਆ ਰੋਣ ਦੀ ਕਿਹਦੀ ਆਵਾਜ਼ ਆਉਣ ਡਈ ਆ? ਹਾਏ ਹਾਏ, ਨੀ ਕੁੜੀਏ, ਤੂੰ ਕਿਉਂ ਰੋਣ ਡਈ ਆ?
ਮੰਮੀ ਡੈਡੀ ਨੇ ਮੈਨੂੰ ਫੇਰ ਰੋਕਤਾ ਕੰਮ ਤੋਂ ਜਾਣ ਤੋਂ।
ਕੀ ਆਂਦੀ ਸੀ?
ਕਹਿੰਦੇ ਨਹੀਂ ਜਾਣਾ ਹੈਗਾ।
ਹਾਏ ਨੀ ਮੇਰੀ ਇਹ ਕਿਸਮਤ ਏ, ਕੀ ਕਰਾਂ ਇਹ ਬੰਦੇ ਦਾ ਇਲਾਜ? ਮੈਂ ਇੰਨਾ ਸਮਝਾਇਆ ਵਾ ਵੀ ਲੋਕੀ ਨਹੀਂ ਜਰਦੇ, ਨਹੀਂ ਜਰਦੇ, ਤੇ ਆਪਣੀ ਧੀ ਨੂੰ ਨੌਕਰੀ ਤੋਂ ਨਾ ਹਟਾਇਓ, ਪਰ ਪਤਾ ਨਹੀਂ ਕਿਹੜਾ ਕੀੜਾ ਦਿਮਾਗ ਵਿੱਚ ਵੜ ਗਿਆ ਵਾ, ਸਮਝ ਹੀ ਨਹੀਂ ਆਉਂਦੀ। ਹੁਣ ਕਿੱਥੇ ਗਏ ਆ?
ਪਤਾ ਨਹੀਂ ਬਾਹਰ ਨੂੰ ਚਲ ਗਏ, ਪਤਾ ਨਹੀਂ ਬੰਬੀ ਵੱਲ ਗਏ ਕਿ ਕਿੱਥੇ ਗਏ ਆ।
ਤੂੰ ਰੋ ਨਾ, ਮੈਂ ਕਰਦੀ ਆ ਗੱਲ ਉਹਨਾਂ ਦੇ ਨਾਲ। ਵੇਖ ਮੇਰੀ ਧੀ, ਗੱਲ ਸੁਣ, ਕੋਈ ਗੱਲ ਨਹੀਂ। ਆੜਾ ਭਰਾ ਵਾ ਨਾ ਇਹਦਾ ਮਨਜਿੰਦਰ ਦਾ, ਉਹਦਾ ਸੱਚੀ ਵੱਢਣੀ ਵਾਲਾ ਵਾ, ਉਹਨੂੰ ਇੰਨਾ ਨਹੀਂ ਪਤਾ ਲੱਗਦਾ।
ਹਮ, ਭਖਾ ਕੇ ਜਾਂਦੇ ਆ ਉਹ ਵੀ।
ਮੈਨੂੰ ਪਤਾ ਵਾ ਪੁੱਤ, ਸਾਰਾ ਬੇੜਾ ਗਰਕ ਹੀ ਉਹਨਾਂ ਦਾ ਹੋਇਆ ਉਸੇ ਟੱਬਰ ਦਾ ਹੀ। ਉਧਰ ਪਿੰਦਰ ਆਇਆ ਸੀ ਤੇ ਉਹ ਸੜ ਗਿਆ, ਤੇ ਕੱਲ ਦਾ ਪਿਓ ਆ ਗਿਆ ਤੇ ਉਹ ਸੜ ਗਿਆ ਹੈ।
ਤੇ ਇਹਨੂੰ ਕਰ ਲਿਆ ਉਹਨਾਂ ਨੇ ਵਸ ਦੇ ਵਿੱਚ ਗੱਲਾਂ ਕਰ ਕਰ ਕੀਤਾ, ਕੀ ਕੀ ਗੱਲਾਂ ਕਰਕੇ ਗਿਆ ਵਾ, ਹੁਣ ਮੈਂ ਤਾਂ ਸੁਣੀਆਂ ਨਹੀਂ ਨਾ। ਕੋਈ ਨਹੀਂ, ਟੱਕਰ ਲੈਣ ਦੇ ਮੈਨੂੰ ਜਰਾ ਕੁ, ਖਾਤਰਦਾਰੀ ਤੇ ਮੈਂ ਵੀ ਨਹੀਂ ਕਰ ਦੇਣੀ ਆ ਹੁਣ। ਕੀ ਗੱਲ, ਆਪਾਂ ਕਿੰਨਾ ਕੁ ਚਿਰ ਥੱਲੇ ਲੱਗੇ ਰਹਿਣਾ ਇਹਨਾਂ ਦੇ? ਇਹਨਾਂ ਨੇ ਹੱਦ ਕਰਤੀ ਆ। ਜੇ ਸਾਡਾ ਕੋਈ ਜੀ ਗਾਂਹ ਵੱਲ ਵਧਣ ਲੱਗਦਾ ਤਾਂ ਵਧਣ ਨਹੀਂ ਦਿੰਦੇ। ਕਿਹੜੇ ਖੂਹ 'ਚ ਪੈ ਕੇ ਮਰ ਜਾਈਏ? ਸ਼ਰੀਕ ਤਾਂ ਸਾਡਾ ਨਜਾਇਜ਼ ਫਾਇਦਾ ਲਈ ਜਾਂਦੇ ਆ, ਹੈ ਸਾਡੇ ਗਰੀਬ ਹੋਣ ਦਾ ਨਾ ਕਿੰਨਾ ਮਜ਼ਾਕ ਉਡਾਉਂਦੇ ਆ। ਕੋਈ ਗੱਲ ਨਹੀਂ ਪੁੱਤ, ਨੀਤ ਨੂੰ ਮੁਰਾਦਾਂ ਹੁੰਦੀਆਂ ਵਾ, ਠੀਕ ਵਾ ਨਾ? ਜਿਹਦੇ ਨੀਤਾਂ ਮਾੜੀਆਂ ਵਾ ਨਾ, ਤੇ ਵੇਖੀ ਇਹਨਾਂ ਦੇ ਗਾੜੀ ਸਭ ਕੁਝ ਆਉਣਾ ਵਾ। ਨਾ ਆਊਗਾ ਤਾਂ ਮੇਰਾ ਨਾਮ ਟਾਈ, ਵੇਖ ਲਈ ਤੂੰ ਇੱਕ ਦਿਨ।
ਅਸੀਂ ਤੇ ਮੰਮੀ ਤਿੰਨ ਦਿਨ ਹੋ ਗਏ ਮੈਨੂੰ ਜਾਂਦੀ ਨੂੰ ਅਜੇ, ਤੇ ਉਹਨਾਂ ਨੇ ਜੇ ਮੈਂ ਅੱਜ ਨਾ ਨਾ ਗਈ ਤਾਂ ਉਹਨਾਂ ਮੈਨੂੰ ਸਕੂਲੋਂ ਕੱਢ ਦੇਣਾ ਫੇਰ।
ਚੱਲ ਪੁੱਤ, ਏਦਾਂ ਕਾਹਨੂੰ ਕਹਿੰਦੀ ਆਂ, ਨਹੀਂ ਕੱਢਦੇ। ਏਦਾਂ ਕਰ, ਜੇ ਕਿਸੇ ਮੈਡਮ ਦਾ ਨੰਬਰ ਹੈਗਾ ਉਹਨੂੰ ਫੋਨ ਕਰਕੇ ਕਹਿ ਦੇ ਮੈਂ ਠੀਕ ਨੀ ਗੀ।
ਮੰਮੀ ਅਜੇ ਮੈਂ ਕਿਸੇ ਦਾ ਨੰਬਰ ਨਹੀਂ ਲਿਆ ਹੈਗਾ।
ਚੱਲ ਫਿਕਰ ਨਾ ਕਰ, ਮੈਂ ਸੰਨੀ ਨਾਲ ਗੱਲ ਕਰਕੇ ਵੇਖਣੀ ਆ ਫਿਰ, ਹੈਂ ਆਪੇ ਤੇਰੇ ਪਿਓ ਨੂੰ ਸਮਝਾਉਂਦੇ ਆ ਤੇ ਫਿਰ ਤੈਨੂੰ ਛੱਡ ਆਊ, ਜਾਂਦੀ ਜਾ ਕੇ ਸਕੂਲ ਹੀ ਛੱਡ ਆਊਗਾ। ਹੈਂ, ਰੋ ਨਾ, ਰੋ ਨਾ ਮੇਰੀ ਧੀ, ਕੋਈ ਗੱਲ ਨੀ।
ਡੈਡੀ ਨੇ ਨਹੀਂ ਮੰਨਣਾ ਮੰਮੀ।
ਪੁੱਤ ਮੈਂ ਤੇ ਤੇਰੇ ਨਾਲ ਵਾਂ ਨਾ, ਕੋਈ ਨੀ, ਫਿਕਰ ਨਾ ਕਰ ਮੇਰੀ ਧੀ ਤੂੰ। ਕਿੱਦਾਂ ਰੋਣ ਡਈ ਆ ਵਿਚਾਰੀ। ਚੱਲ ਕੋਈ ਨੀ, ਬਹਿ ਜਾ ਤੇ ਮੈਂ ਜਾਨੀ ਸੰਨੀ ਵੱਲ, ਹੈਂ ਰੋਵੀ ਨਾ ਹੁਣ।
ਸਰਨ, ਆ ਜਲਦੀ ਚੱਲੀਏ ਫਿਰ, ਟਾਈਮ ਹੋ ਗਿਆ ਵਾ। ਕਿੱਥੇ ਮੰਮੀ ਸਰਨ?
ਔਰ ਗੱਲ ਸੁਣ ਮੇਰੀ, ਸ਼ਰਨ ਨੇ ਕਿੱਥੇ ਜਾਣਾ ਵਾ? ਤੇਰੇ ਪਿਓ ਨੇ ਮ- ਤੇਰੇ ਪਿਓ ਨੇ ਕਰਤਾ ਮਨਾ ਵੀ ਕਿਤੇ ਨੀ ਗਾ ਜਾਣਾ, ਤੇ ਵਿਚਾਰੀ ਅੰਦਰ ਜਾ ਕੇ ਤੇ ਰੋਣ ਡਈ ਆ।
ਕਿਉਂ ਜਾਣਾ ਨਹੀਂ ਆ? ਯਾਰ ਡੈਡੀ ਨੂੰ ਕੱਲ ਕਿੰਨਾ ਸਮਝਾਇਆ ਸੀਗਾ, ਡੈਡੀ ਦਾ ਦਿਮਾਗ ਖਰਾਬ ਤੇ ਨਹੀਂ ਹੋ ਗਿਆ?
ਮੇਰੀ ਗੱਲ ਸੁਣ ਲੈ ਮੁੰਡਿਆ, ਡੈਡੀ ਦਾ ਦਿਮਾਗ ਨਹੀਂ ਖਰਾਬ ਹੋਇਆ, ਡੈਡੀ ਦੇ ਭਰਾ ਦਾ ਦਿਮਾਗ ਖਰਾਬ ਹੋਇਆ ਵਾ, ਜਿਹੜਾ ਘੜੀ ਘੜੀ ਆਣ ਕੇ ਤੇ ਦਿਮਾਗਾਂ 'ਚ ਡਿਆ ਸ਼ੇ ਕਰਨ ਵੀ ਇਹ ਨਾ ਘਰੋਂ ਨਿਕਲ ਜਾਏ ਟੱਬਰ ਕੋਈ, ਠੀਕ ਆ ਨਾ? ਇਹਨਾਂ ਦੀ ਤਰੱਕੀ ਨਾ ਹੋ ਜਾਏ ਕਿਤੇ।
ਯਾਰ ਉਹਨਾਂ ਉਹਨਾਂ ਦਾ ਦਿਮਾਗ ਖਰਾਬ ਆ, ਉਹਨਾਂ ਨਾਲ ਕੀ ਲੈਣ ਦੇਣ ਵਾ ਸਾਡਾ ਹੁਣ?
ਲੈਣ ਦੇਣ ਪੁੱਤ ਤੂੰ ਵੇਖ ਲਿਆ ਸੀ ਨਾ, ਪਿੰਦਰ ਉਦਣ ਆਇਆ ਸੀ ਤੇ ਕਿੱਦਾਂ ਸਾੜਾ ਘੋਲਣ ਡਿਆ ਸੀ ਤੇਰੇ ਨਾਲ, ਆਪੇ ਤੂੰ ਮੈਨੂੰ ਦੱਸਿਆ ਸੀ ਨਾ। ਇਹੋ ਕੰਮ ਉਹਦੇ ਪਿਓ ਦਾ ਵਾ, ਪਿਓ ਪੁੱਤ ਇੱਕੋ ਕੰਮ ਤੇ ਹੋਏ ਆ ਵੀ ਇਹ ਨਾ ਕਿਤੇ ਤਾਂ ਉੱਠ ਜਾਣ, ਇਹਨਾਂ ਦੀ ਨਾ ਤਰੱਕੀ ਹੋ ਜੇ ਕਿਤੇ, ਸੜ ਕੇ ਹੀ ਮਰ ਚੱਲੇ ਆ।
ਤੇ ਡੈਡੀ ਦਾ ਦਿਮਾਗ ਹੈ ਨਹੀਂ ਆ, ਉਹ ਤੇ ਆਪਣੇ ਘਰ ਲੈਣ ਦੇ ਨਜ਼ਾਰੇ ਤੇ ਡੈਡੀ ਆਪਣਾ ਹੀ ਵੇਖ ਲੈ ਘਰ।
ਮੇਰੀ ਗੱਲ ਸੁਣ, ਤੇਰੇ ਡੈਡੀ ਨੂੰ ਇਹੋ ਇਹੋ ਜਿਹੀਆਂ ਗੱਲਾਂ ਕਰ ਗਿਆ ਜਿਹੜੇ ਸੁਣੀਆਂ ਨਹੀਂ ਜਾਂਦੀਆਂ। ਆਂਦਾ ਸੀ ਇਹ ਪਿੰਦਰ ਗਿਆ ਸੀ ਅੱਡੇ ਤੇ, ਤੇ ਲੋਕੀ ਤੇ ਗੱਲਾਂ ਕਰਦੇ ਸੀ, ਪਿੰਦਰ ਨਹੁੰ ਤਿਆਰ ਹੋ ਕੇ ਰੋਜ਼ ਚਲ ਜਾਂਦੀ ਆ। ਤੇ ਮੈਂ ਕਿਹਾ ਤੁਸੀਂ ਮੂੰਹ ਭੰਨਦੇ, ਤੁਸੀਂ ਕਹਿੰਦੇ ਵੀ ਮੇਰੀ ਨਹੁੰ ਕੰਮ ਤੇ ਜਾਂਦੀ ਆ, ਪੜਾਉਂਦੀ ਆ ਸਕੂਲ, ਉਹ ਵਾਰਾ ਫਿਰ ਨੀ ਗੀ ਜਾਂਦੀ।
ਲੈ। ਨਹੀਂ ਤੇ ਮੇਰੀ ਗੱਲ ਸੁਣ, ਇਹ ਕਿਤੇ ਕੱਲੀ ਜਾਂਦੀ ਆ? ਪਿੰਡ ਦੀਆਂ ਕਿੰਨੀਆਂ ਕੁੜੀਆਂ ਨੌਕਰੀ ਕਰਨ ਜਾਂਦੀਆਂ ਵਾ।
ਪੁੱਤ ਇਹੋ ਤੇ ਬਿਮਾਰੀ ਆ ਇਹਨਾਂ ਨੂੰ, ਇਹੋ ਤੇ ਪੀੜ ਵਾ ਇਹਨਾਂ ਨੂੰ ਵੀ ਪੜ੍ਹੀ ਲਿਖੀ ਨਹੁੰ ਕੋ ਮਿਲ ਗਈ ਇਹਨਾਂ ਨੂੰ।
ਤੇ ਮੰਮੀ ਜੇ ਨਾ ਗਈ ਤੇ ਉਹਨਾਂ ਨੇ ਹਟਾ ਦੇਣਾ ਵਾ।
ਚੱਲ ਪੁੱਤ ਮੇਰੀ ਗੱਲ ਸੁਣ, ਏਡੀ ਛੇਤੀ ਨਹੀਂ ਹਟਾ ਦਿੰਦਾ ਹੁੰਦਾ ਕੋਈ ਵੀ, ਠੀਕ ਆ ਨਾ?
ਉਹ ਹਲੇ ਨਵਾਂ ਨਵਾਂ ਕੰਮ ਹੋਏ ਤੇ ਤਿੰਨ ਚਾਰ ਦਿਨ ਹੋਏ ਜਾਂਦੀ ਨੂੰ।
ਚੱਲ ਕੋਈ ਨੀ, ਕੱਲ ਜਾ ਕੇ ਆਪੇ ਕਹਿ ਲੂਗੀ ਵੀ ਮੈਂ ਬਿਮਾਰ ਹੋ ਗਈ ਸੀਗੀ, ਅੱਜ ਦਾ ਦਿਨ ਉਹਨੂੰ ਛੁੱਟੀ ਕਰਾਈਏ, ਪਿਓ ਤੇਰਾ ਗੁੱਸੇ ਵਿੱਚ ਵਾ, ਤੇ ਕੋਈ ਨੀ ਫਿਰ ਹੌਲੀ ਨਾਲ ਸਮਝਾ ਲੈਨੇ ਆ। ਤੇ ਆਪਾਂ ਤੇ ਨੌਕਰੀ ਕਰਾਉਣੀ ਕਰਾਉਣੀ ਆ, ਇਹ ਜੋ ਮਰਜ਼ੀ ਕਰਦੇ ਰਹਿਣ।
ਯਾਰ ਡੈਡੀ ਨੂੰ ਕੱਲ ਕਿੰਨਾ ਸਮਝਾਇਆ ਸੀ, ਡੈਡੀ ਦਾ ਦਿਮਾਗ ਫਿਰ ਪਤਾ ਨਹੀਂ ਕੀ ਹੋ ਗਿਆ। ਡੈਡੀ ਦਾ ਦਿਮਾਗ ਪਹਿਲੇ ਬੜੇ ਖੁਸ਼ ਸੀ ਜਿੱਦਣ ਚੱਲੀ ਸੀ ਪਹਿਲੇ ਦਿਨ ਉਦਣ, ਤੇ ਪਤਾ ਨਹੀਂ ਕੀ ਕੁਛ ਕਹਿ ਗਏ ਆ ਵੀ ਹੁਣ ਕਹਿਣ ਦੇ ਵੀ ਨਹੀਂ ਜਾਣਾ।
ਕੀ ਦੱਸਾਂ ਤੈਨੂੰ ਮੈਂ, ਜਿਹੜੀ ਚੁੱਕਣਾ ਵਾ ਨਾ ਪੱਥਰ ਪਾੜ ਦਿੰਦੀ ਆ। ਡੈਡੀ ਤੇਰਾ ਤੇ ਫਿਰ ਇਨਸਾਨ ਆ ਵਿਚਾਰਾ।
ਤੇ ਫਿਰ ਹੁਣ ਆਪਾਂ ਕੀ ਕਰੀਏ ਉਹਨਾਂ ਦੀ ਚੁੱਕਣਾ ਨੂੰ? ਇਹਨੇ ਇੰਨੀ ਪੜ੍ਹਾਈ ਕੀਤੀ ਤੇ ਫਿਰ ਕੀ ਫਾਇਦਾ ਇਹਨੂੰ ਮਤਲਬ ਇੰਨੀ ਪੜ੍ਹਾਈ ਕਰਨ ਦਾ?
ਚੱਲ ਤੂੰ ਕਾਹਨੂੰ ਤਪਣਾ ਵਾ, ਠੀਕ ਆ ਨਾ? ਹੁਣ ਡੈਡੀ ਤੇਰਾ ਬਾਹਰ ਨੂੰ ਚਲ ਗਿਆ, ਆਉਂਦਾ ਤਾਂ ਮੈਂ ਪਿਆਰ ਨਾਲ ਸਮਝਾਉਣੀ ਆ, ਕੋਈ ਗੱਲ ਨੀ ਗੀ, ਕੁਛ ਨਹੀਂ ਹੁੰਦਾ।
ਤੇ ਸਰ ਨੂੰ ਕਹਿ ਫਿਰ ਜੇ ਕੋਈ ਉਹਨਾਂ ਦਾ ਫੋਨ ਫਾਨ ਆਊਗਾ ਨਾ ਤੇ ਗੱਲ ਕਰ ਲੈ ਵੀ ਮੈਂ ਠੀਕ ਨਹੀਂ, ਕਿ ਕੋਈ ਨਾ ਕੋਈ ਬਹਾਨਾ ਮਾਰ ਦੇ।
ਚੱਲ ਕੋਈ ਨੀ, ਕੋਈ ਨੀ, ਕੋਈ ਨੀ, ਕਰ ਲੈਨੇ ਆ ਗੱਲ, ਤੂੰ ਨਾ ਫਿਕਰ ਕਰ, ਜਾਂ ਤੂੰ ਆਪਣਾ ਕੰਮ ਧੰਦਾ ਵੇਖ ਕੋਈ ਜਾ ਕੇ, ਤੇ ਮੈਂ ਕੁੜੀ ਨੂੰ ਕਹਿੰਨੀ ਆ ਵੀ ਕੋਈ ਨੀ,
ਆਹੋ ਆਹੋ, ਉਹਦੇ ਡੈਡੀ ਨੂੰ ਭਾਲੋ ਤਾਂ ਸਮਝਾਈਏ ਯਾਰ, ਏਦਾਂ ਨਹੀਂ ਗੱਲ ਬਣਨੀ।
ਉਹ ਮੈਂ ਸਮਝਾ ਲੈਨੀ ਆ ਵੇ, ਮੇਰਾ ਤੇ ਆਪ ਸਿਰ ਪਾਟਣ ਡਿਆ ਉਪਰਾ,
ਇਹ ਪਹਿਲਾਂ ਦਿਮਾਗ ਖਰਾਬ ਕੀਤਾ ਵਾ।
ਨਾ ਜੀਂਦੇ ਨਾ ਜੀਣ ਦਿੰਦੇ ਕਿਸੇ ਨੂੰ। ਆ ਅਸੀਂ ਆਪਣੇ ਬਾਰੇ ਵੀ ਨੀ ਸੋਚ ਸਕਦੇ ਭਲਾ? ਜੇ ਰੱਬ ਦੀ ਕਿਰਪਾ ਦੇ ਨਾਲ ਸਾਨੂੰ ਨੌਕਰੀ ਮਾੜੀ ਚੰਗੀ ਮਿਲੀ ਸੀ ਕੁੜੀ ਨੂੰ, ਤੇ ਉਹ ਵੀ ਆਂਦੇ ਵੀ ਨਹੀਂ ਕਰਨ ਦੇਣੀ, ਆਣ ਕੇ ਵਿੱਚ ਲੱਤ ਮਾਰਨ ਡਏ ਆ। ਹੱਦ ਹੋ ਗਈ ਆ। ਇਹ ਕਿਹਦਾ ਫੋਨ ਆਉਣ ਡਿਆ ਵਾ? ਨੰਬਰ ਜਿਹਾ ਹੀ ਲੱਗਦਾ ਵਾ, ਚੁੱਕਾਂ ਭਲਾ? ਹੈਲੋ, ਹਾਂਜੀ ਕੌਣ? ਅੱਛਾ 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 ਅੱਛਾ, ਸਕੂਲੋਂ ਬੋਲਦੇ ਜੇ? ਠੀਕ ਠੀਕ ਹੈ ਮੈਡਮ ਜੀ, ਠੀਕ ਵਾ। ਹਾਂਜੀ ਸਾਡੀ ਬੇਟੀ ਹੈ, ਹਾਂਜੀ ਹਾਂਜੀ। ਇਹ ਮੈਡਮ ਜੀ ਉਹ ਥੋੜੀ ਜਿਹੀ ਠੀਕ ਨਹੀਂ ਸੀ। ਹਾਂਜੀ ਨਹੀਂ ਮੈਂ ਕਰਵਾ ਦਿੰਨੀ, ਹੁਣੇ ਕਰਵਾ ਦਿੰਨੀ ਆ, ਇੱਕ ਮਿੰਟ ਬਸ। ਸ਼ਰਨ,
ਹਾਂਜੀ
ਤੇਰੇ ਸਕੂਲੋਂ ਫੋਨ ਆਇਆ ਵਾ।
ਮੰਮੀ, ਤੁਸੀਂ ਨਹੀਂ ਨਾ ਚੁੱਕਣਾ।
ਚੱਲ ਕੋਈ ਗੱਲ ਨਹੀਂ, ਕਰ ਕਰ ਤੂੰ ਕਹੀ ਮੈਂ ਠੀਕ ਨਹੀਂ।
ਹੈਲੋ, ਹਾਂਜੀ ਮੈਮ। ਨਹੀਂ ਮੈਮ, ਮੈਂ ਨਾ ਥੋੜ੍ਹੀ ਠੀਕ ਜਿਹੀ ਨਹੀਂ ਸੀਗੀ। ਹਾਂਜੀ। ਨਹੀਂ ਨਹੀਂ ਮੈਮ, ਰੈਗੂਲਰ ਹੀ ਆਵਾਂਗੀ ਹੁਣ। ਨਹੀਂ ਨਹੀਂ, ਇਹ ਲਾਸਟ ਹੀ ਸੀਗੀ। ਹਾਂਜੀ। ਨਹੀਂ ਮੈਮ, ਅੱਗੇ ਤੋਂ ਇੱਦਾਂ ਕੋਈ ਨਹੀਂ ਹੁੰਦੀ। ਹਾਂਜੀ। ਨਹੀਂ ਮੈਮ, ਕਿਸੇ ਟੀਚਰ ਦਾ ਨੰਬਰ ਹੈ ਨਹੀਂ, ਨਹੀਂ ਤਾਂ ਤੁਹਾਨੂੰ ਦੱਸ ਦੇਣਾ ਸੀਗਾ ਫੋਨ ਕਰਕੇ। ਠੀਕ ਹੈ ਮੈਮ, ਹਾਂਜੀ, ਓਕੇ।
ਕੀ ਆਂਦੇ?
ਵੇਖ ਲਾ ਮੰਮੀ, ਉਹਨਾਂ ਨੇ ਕਿੰਨੀ ਬੇਇੱਜ਼ਤੀ ਕੀਤੀ ਆ ਹੁਣ ਫਿਰ।
ਕੀ ਆਂਦੀ?
ਆਂਦੇ ਵੀ ਇਹ ਤੂੰ ਹਜੇ ਤਾਂ ਤਿੰਨ ਦਿਨ ਹੋਏ ਆ ਆਉਂਦਿਆਂ ਨੂੰ ਤੇ ਤੁਸੀਂ ਛੁੱਟੀ ਕਰਨ ਵੀ ਲੱਗ ਪਏ ਜੇ।
ਚੱਲ ਕੋਈ ਗੱਲ ਨਹੀਂ, ਹੁਣ ਮੰਨ ਤੇ ਗਏ ਆ ਨਾ।
ਮੰਨ ਗਏ ਆ, ਕਹਿੰਦੇ ਵੀ ਲਾਸਟ ਵਾ, ਇਹ ਤੋਂ ਬਾਅਦ ਜੇ ਕੋਈ ਛੁੱਟੀ ਕੀਤੀ ਤੇ ਫਿਰ ਕੱਢ ਦੇਣਾ ਵਾ, ਮੁੜ ਕੇ ਨੀ ਰੱਖਣਾ।
ਚੱਲ ਕੋਈ ਚੱਲ ਨਹੀਂ ਕਰਾਉਂਦੇ ਆਪਾਂ ਛੁੱਟੀ। ਹੁਣ ਤੇਰੇ ਪਿਓ ਨੂੰ ਮੈਂ ਲੈਣੀ ਆ ਸਮਝਾ, ਤੇ ਤੂੰ ਨਾ ਫਿਕਰ ਕਰੀ ਕੋਈ ਵੀ, ਚੰਗਾ? ਤੇ ਤੂੰ ਜਾਇਆ ਕਰਨਾ ਵਾ ਸਕੂਲ, ਉਹ ਤੇ ਮੈਂ ਨਹੀਂ ਤੈਨੂੰ ਹਟਣ ਦੇਣਾ। ਮਹਾਂ ਤੇ ਮਾਰੇ ਨੇ ਸਾਡੀ ਸੁਣੀ ਆ, ਤੇ ਜੇ ਹੁਣ ਨਾ ਨਾ ਤੂੰ ਗਈ ਤੇ ਮੁੜ ਕੇ ਨਹੀਂ ਉਹ ਸਾਡਾ ਟਾਈਮ ਮਿਲਣਾ ਇਹੋ ਜਿਹਾ।
ਡੈਡੀ ਮੰਨ ਜਾਣਗੇ? ਡੈਡੀ ਮੰਨ ਤੇ ਜਾਣਗੇ ਨਾ?
ਮੰਨ ਜਾਣਗੇ, ਡੈਡੀ ਨੇ ਕਿਉਂ ਨਹੀਂ ਮੰਨਣਾ ਪੁੱਤ? ਕੋਈ ਗੱਲ ਨਹੀਂ, ਉਹ ਚੁੱਕਣਾ ਵਾ, ਉਹ ਚੁੱਕਣਾ ਜੇ ਦਿੱਤੀ ਇੰਨੀ ਤੇ ਮੁੜ ਕੇ ਮੈਨੂੰ ਵੀ ਚੇਤਾ ਭੁੱਲ ਗਿਆ ਗੱਲ ਕਰਨ ਦਾ।
ਡੈਡੀ ਗੁੱਸੇ 'ਚ ਹੀ ਬੜੇ ਸੀ ਸਵੇਰੇ।
ਕੋਈ ਨਹੀਂ, ਹੁਣ ਮੈਂ ਕਰਦੀ ਆ, ਠੀਕ ਆ?
ਚਲ ਕਰ ਲਓ ਗੱਲ ਤੁਸੀਂ।
ਆਹੋ ਕੋਈ ਨਹੀਂ, ਕਰ ਲਾ ਕੰਮ ਮੇਰੀ ਧੀ, ਤੇ ਕੋਈ ਗੱਲ ਨਹੀਂ, ਸਵੇਰ ਤੋਂ ਜਾਇਆ ਕਰੀਂ ਫਿਰ।
ਠੀਕ ਆ।
ਵੇਖ ਲਾ, ਵੱਡੀ ਮੈਡਮ ਨੇ ਫੋਨ ਕੀਤਾ ਵਾ। ਚੰਗਾ ਪੜਾਉਂਦੀ ਹੋਣੀ ਆ, ਤਾਂ ਹੀ ਤੇ ਮਗਰ ਫੋਨ ਆ ਗਿਆ ਵਾ। ਤੇ ਜੇ ਚੰਗਾ ਨਾ ਪੜਾਉਂਦੀ ਹੁੰਦੀ, ਕਦੀ ਫੋਨ ਵੀ ਨਹੀਂ ਆਉਣਾ। ਚੱਲ ਤਾਂ ਵੀ ਸ਼ੁਕਰ ਵਾ, ਉਦਾਂ ਹੈਗੀ ਤੇ ਬਥੇਰੀ ਲਾਇਕ ਵਾ ਇਹ। ਚੱਲ ਪਰਮਾਤਮਾ ਸੱਚੇ ਪਾਤਸ਼ਾਹ, ਸਾਡੀ ਗਰੀਬਾਂ ਦੀ ਸੁਣ ਲਈ, ਸਾਡੇ ਸੁਪਨੇ ਨਾ ਤੋੜੀ ਹੁਣ ਵਾਹਿਗੁਰੂ ਸੱਚੇ ਪਾਤਸ਼ਾਹ। ਇਹਦਾ ਪਿਓ ਆਉਂਦਾ ਨਾ, ਉਹਨੂੰ ਸਮਝਾਉਣੀ ਆ।
ਵੇਖਾਂ ਕਿੱਦਾਂ ਸੁੱਤੇ ਨੇ, ਇਹਨਾਂ ਨੂੰ ਜਗਾਉਣੀ ਆ।
ਆ ਮਰ ਗਿਆ ਓਏ!
ਉਹ ਕੁਛ ਨਹੀਂ ਹੋ ਗਿਆ, ਮਰ ਗਿਆ ਗੱਲ ਹੀ ਕੀਤੀ ਆ, ਪਹਿਲਾਂ ਹੀ ਡਰ ਕੇ ਤੇ ਬਹਿ ਗਿਆ ਵਾਂ।
ਉਹ ਤੇਰਾ ਬੇੜਾ ਬਹਿ ਜੇ ਤੇਰਾ।
ਉੱਠ। ਹਾਂ, ਕੀ ਹੋਇਆ ਵਾ?
ਤੈਨੂੰ ਪਤਾ ਕੀ ਹੋਇਆ ਵਾ? ਮੈਂ ਘੂਕ ਸੁੱਤਾ ਹਾਂ, ਸੁਪਨੇ 'ਚ ਮੈਨੂੰ ਇਹੋ ਜਿਹਾ ਕੋਈ ਬਲਾ ਚੰਬਣ ਡਈ ਆ ਤੇ ਉਹਨੇ ਮੈਨੂੰ ਆਮ ਲੱਗਾ ਜਿੱਦਾਂ ਸੱਚੀ ਚੰਬੜ ਗਈ ਆ।
ਹਾਏ ਹਾਏ, ਉਹ ਮੈਂ ਤਾਂ ਹਾਂ ਤੁਹਾਡਾ ਪੈਰ ਨੂੰ ਮਾੜਾ ਜਿਹਾ ਹਿਲਾਇਆ ਵੀ ਉੱਠੋ।
ਪਿਆਰ ਇਦਾਂ ਸੁੱਤੇ ਪਏ ਨਾਲ ਇਦਾਂ ਨਹੀਂ ਕਰੀਦਾ ਹੁੰਦਾ।
ਦੱਸ ਹਾਂ,
ਇੰਨਾ ਮੈਨੂੰ ਡਰ ਲੱਗਾ ਵਾ, ਹੱਦ ਹੋ ਗਈ ਆ, ਸਰੀਰ ਮੇਰਾ ਵੱਸ 'ਚ ਨਹੀਂ ਆਉਣ ਡਿਆ।
ਮੈਂ ਜਿਹੜੇ ਕੰਮ ਆਈ ਉਹ ਸੁਣੋ, ਮੈਂ ਸਲਾਹ ਕਰਨੀ ਤੁਹਾਡੇ ਨਾਲ।
ਅੱਗ ਲੱਗੀ ਤੇਰੇ ਕੰਮ ਨੂੰ।
ਹਾਏ ਹਾਏ, ਤੁਸੀਂ ਤੇ ਇੰਜ ਕਾਂਡੇ ਜਿੱਦਾਂ ਨਿਆਣੇ ਹੁੰਦੇ, ਜਿੱਦਾਂ ਸੱਚੀ ਭੂਤ ਚੰਬੜਿਆ ਹੁੰਦਾ ਤੁਹਾਨੂੰ।
ਓ ਸੱਚੀ ਚੰਬੜਨ ਵਾਲੀ ਗੱਲ ਆ ਕਿ ਜਦੋਂ ਸੁਪਨਾ ਆਵੇ, ਸੁਪਨੇ 'ਚ ਸੱਚੀ ਹੋ ਜਾਂਦਾ ਵਾ ਇੱਕ ਕਿਸਮ ਦਾ, ਇੰਨਾ ਡਰ ਆਉਂਦਾ ਵਾ।
ਹਾਂ ਲੈ ਦੱਸ ਹਾਂ, ਕੁਛ ਨੀ ਹਾਲ ਤੁਹਾਡਾ ਵੀ। ਜਿਹੜੇ ਮੈਂ ਕੰਮ ਆਈ ਮੇਰਾ ਉਹ ਸੁਣੋ।
ਉਹ ਖਲੋ ਜਾ ਮੇਰਾ ਮਾਸਾ ਕਿਤੇ ਵੱਸ 'ਚ ਤੇ ਆ ਲੈਂਦੇ ਸਰੀਰ, ਤੈਨੂੰ ਪਤਾ ਨਹੀਂ ਕਿਹੜੇ ਕੰਮ ਦੀ ਪੈ ਗਈ ਆ।
ਪਾਣੀ ਦਾ ਗਲਾਸ ਲਿਆਵਾਂ?
ਆਹ ਪਾਣੀ ਲਿਆ ਕੇ ਤੇ ਮੇਰੇ ਉੱਤੇ ਪਾ।
ਮੈਂ ਆਖਿਆ ਰੋਜ਼ ਆ ਘਰ ਦੀਆਂ ਨਿੱਕੀਆਂ ਮੋਟੀਆਂ ਚੀਜ਼ਾਂ ਖਾ ਖਾ ਕੇ ਤੇ ਮੇਰਾ ਤੇ ਮਨ ਅੱਕ ਗਿਆ, ਚਲੋ ਕਿਤੇ ਸ਼ਹਿਰ ਚੱਲੀਏ।
ਨਹੀਂ ਨਹੀਂ, ਮੇਰਾ ਬੜਾ ਮਨ ਜਿਹਾ ਡਰ ਗਿਆ ਵਾ, ਵਾ, ਮੈਂ ਬੜਾ ਔਖਾ ਈ ਓ।
ਐਵੇਂ ਜਾਣ ਖੁਣੋਂ ਬਹਾਨੇ ਨਾ ਬਣਾਓ।
ਨਾਲੇ ਮੈਂ ਉਦਾਂ ਵੀ ਨੀ ਗਾ ਠੀਕ, ਅੱਜ ਨਹੀਂ ਮੇਰਾ ਮੂਡ, ਮੈਨੂੰ ਨਾ ਕਿਤੇ ਵੀ ਖੜ, ਚੱਲ ਜਾਂਗੇ ਮੁੜ ਕੇ ਕਿਤੇ ਫੇਰ।
ਤੇ ਜੀਤ ਮੇਰਾ ਹੁਣ ਕੰਡਿਆ ਵਾ, ਕੋਈ ਚੀਜ਼ ਖਾ ਪੀ ਕੇ ਆਵਾਂਗੇ ਤੇ ਬਾਅਦ ਵਿੱਚ ਜਾਣ ਦਾ ਕੀ ਫਾਇਦਾ?
ਨਹੀਂ ਨਹੀਂ, ਅੱਜ ਨਹੀਂ ਜਾਇਆ ਜਾਣਾ, ਕੱਲ ਨੂੰ ਚੱਲ ਜਾਂਗੇ।
ਕੱਲ ਨੂੰ ਜਾਣਾ ਵਾ, ਕੱਲ ਤੱਕ ਮੈਂ ਭੁੱਖੀ ਬੈਠੀ ਰਵਾਂ। ਮੇਰਾ ਨੀ ਜੀ ਕਰਦਾ ਦਾਲਾਂ ਦੂਲਾਂ ਖਾਣ ਨੂੰ।
ਘਰ ਵੀ ਚੀਜ਼ਾਂ ਖਾ ਲਾ, ਕੁਛ ਨਹੀਂ ਹੁੰਦਾ।
ਆਹੋ, ਘਰ ਵਾਲੀਆਂ ਚੀਜ਼ਾਂ ਨੂੰ ਜਿਹਾ ਵੀ ਜੀ ਕਰਨ ਮੇਰਾ। ਮੈਂ ਕਿਹਾ ਕਿਤੇ ਜਾਵਾਂਗੇ ਤੇ ਪੀਜ਼ਾ ਪੂਜਾ ਖਾ ਕੇ ਆਵਾਂਗੇ।
ਓ ਉਹ ਇੱਕ ਦੇ ਭਾਵੇਂ ਦੋ ਖਾ ਲਈ ਬਾਬਾ, ਆ ਮੇਰੇ ਗਲੋਂ ਲੱਥ ਨਾ, ਏਦਾਂ ਕਰ, ਮੈਂ ਬੜਾ ਤੰਗ ਈ ਓ।
ਉਹ ਉਹ ਮੰਨ ਲਓ ਮੇਰੀ ਗੱਲ, ਮੈਂ ਨਿਆਣਿਆਂ ਨੂੰ ਵੀ ਕਹਿ ਦਿੰਦੀ, ਉਹ ਵੀ ਤਿਆਰ ਹੋ ਜਾਂਦੇ, ਉਹ ਵੀ ਖਾ ਪੀ ਆਉਣਗੇ।
ਕਹਿਣ ਤੇ ਡਿਆ ਵੀ ਕੱਲ ਨੂੰ ਲੈ ਜਾਂਗਾ।
ਤੇ ਕੱਲ ਵਿੱਚ ਤੇ ਅੱਜ ਵਿੱਚ ਕੀ ਫਰਕ ਆ?
ਅੱਜ ਉੱਥੇ ਕੋਈ ਤਰੀਕ ਆ? ਸਵੇਰੇ ਚੱਲ ਜਾਂਗੇ, ਫਿਰ ਕੀ ਆ।
ਬਸ ਰਹਿ ਗਈ ਸਾਡੇ ਜੋਗੀ ਚਾਹ ਹੀ। ਕਿਤੇ ਆਨੇ ਕੋਈ ਚੱਜ ਦੀ ਚੀਜ਼ ਲਿਆਵਾਂਗੇ ਤੇ ਕਿਤੇ ਘੁੱਟ ਚਾਹ ਪੀਈਏ ਤੇ ਚੱਜ ਨਾਲ ਪੀ ਲਈਦੀ ਕੋਈ ਚੀਜ਼ ਹੋਵੇ ਨਾਲ। ਸਾਰੀਆਂ ਖਤਮ ਹੋਈਆਂ ਅੱਜ।
ਉਹ ਤੂੰ ਖਾ ਲਈ ਹਾਂ ਕਲਾਕੰਦ ਜਿਹੜੀ ਖਾਣੀ ਆ ਕੱਲ ਨੂੰ, ਤੂੰ ਕਿਉਂ ਇੰਨੀਆਂ ਜਿੱਦਾਂ ਕਰਨੀ ਆ?
ਅੱਜ ਤੇ ਨਹੀਂ ਮੇਰੀ ਮੰਨੀ, ਜੇ ਕੱਲ ਨੂੰ ਨਾ ਕੀਤੀ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ।
ਚੱਲ ਜਾਂਗੇ, ਚੱਲ ਜਾਂਗੇ ਕੱਲ ਨੂੰ।
ਪਤਾ ਨਹੀਂ ਨਵ ਕੀ ਗੱਲ ਆ ਪੁੱਤ,
ਕੁਝ ਨਹੀਂ ਮੰਮੀ, ਪੀ ਲਓ ਚਾਹ।
ਗੱਲ ਕੋਈ ਹੈਗੀ ਏ, ਚੁੱਪ ਚੁੱਪ ਜੀ ਲੱਗੀ ਏ।
ਆਹੋ, ਪਹਿਲਾਂ ਵਾਲੀ ਕੋਈ ਗੱਲ ਨਹੀਂ, ਮੱਥੇ ਤੇ ਸ਼ਿਕੰਜੀ ਐ ਇਹਦੇ ਹਨਾ।
ਇਹ ਕੀ ਗੱਲ ਆ, ਪੁੱਛਾਂ ਭਲਾ ਇਹਨੂੰ?
ਪਤਾ ਨਹੀਂ ਉਹ ਮੁੰਡਾ ਤੇਰਾ ਲੜਿਆ ਲੁੜਿਆ ਹੋਣਾ ਇਹਦੇ ਨਾਲ, ਹੋਰ ਉੱਥੇ ਕੀ ਹੋਣਾ।
ਨਹੀਂ, ਮੁੰਡਾ ਨਹੀਂ ਲੜਦਾ, ਮੁੰਡਾ ਮੇਰਾ ਬੜਾ ਸਿਆਣਾ ਵਾ, ਇਹ ਤੂੰ ਛੱਡ ਦੇ ਗੱਲ।
ਹੂੰ
ਮੇਰਾ ਮੁੰਡਾ ਤੇ ਕਦੀ ਵੀ ਨਹੀਂ ਲੜਾਈ ਕਰਦਾ।
ਚੱਲ ਤੇਰੀ ਨੂੰਹ ਆ, ਪੁੱਛ ਲੈ ਉਹਨੂੰ ਵੀ ਪੁੱਤ ਕੀ ਗੱਲ ਆ।
ਹੁਣ ਮੈਂ ਇਹਨਾਂ ਨੂੰ ਕਿੱਦਾਂ ਦੱਸਾਂ ਕਿ ਮੇਰਾ ਫੋਨ ਟੁੱਟ ਗਿਆ ਵਾ? ਮੇਰੀ ਤੇ ਹਿੰਮਤ ਹੀ ਨਹੀਂ ਪਈ ਦੱਸਣ ਦੀ। ਹਾਏ, ਹੁਣ ਕੀ ਕਰਾਂਗੀ ਮੈਂ? ਇਹ ਨਾ ਹੁਣ ਮੈਨੂੰ ਗੁੱਸੇ ਹੀ ਹੋਣ ਕਿ ਤੇਰੇ ਤੋਂ ਸੰਭਾਲ ਕੇ ਨਹੀਂ ਰੱਖਿਆ ਜਾਂਦਾ।
ਨਾ ਪੁੱਤ, ਕੀ ਗੱਲ ਆ? ਚੁੱਪ ਚੁੱਪ ਕਿਉਂ ਆ ਬਾਊ?
ਕੁਝ ਨਹੀਂ ਮੰਮੀ, ਉਦਾਂ ਹੀ, ਕੋਈ ਗੱਲ ਵੀ ਨਹੀਂ ਹੈ।
ਪੁੱਤ, ਗੱਲ ਕੋਈ ਹੈਗੀ ਆ, ਭਾਈ ਤੂੰ ਮੈਨੂੰ ਦੱਸ ਤੇ ਭਾਈ ਤੂੰ ਨਾ ਦੱਸ। ਦੱਸ ਦੇ ਮੇਰੀ ਧੀ, ਮੈਨੂੰ ਫਿਕਰ ਲੱਗਾ ਰਹਿਣਾ।
ਮੰਮੀ, ਗੁੱਸੇ ਤੇ ਨਾ ਹੋਵੋਗੇ?
ਲੈ ਸ਼ਦੈਣ, ਗੁੱਸੇ ਤੇ ਮੈਂ ਕਿਹੜੀ ਗੱਲ ਹੋਣਾ, ਤੂੰ ਗੱਲ ਦੱਸ।
ਮੰਮੀ, ਮੇਰਾ ਨਾ ਫੋਨ ਮੇਰੇ ਹੱਥੋਂ ਡਿੱਗ ਗਿਆ ਤੇ ਹੁਣ ਚੱਲਣ ਹੀ ਨਹੀਂ ਦਿਆ।
ਲੈ ਸ਼ਦੈਣ ਨਾ ਹੋਏ ਤੇ ਫਿਰ ਕੀ ਹੋ ਗਿਆ ਡਿੱਗ ਪਿਆ? ਪੁੱਤ, ਤੇਰਾ ਕਿਹੜਾ ਜੀ ਕਰਦਾ ਸੀ ਵੀ ਡਿੱਗ ਜੇ ਤੇ ਜਾਂ ਇਹ ਟੁੱਟ ਜੇ? ਕੋਈ ਗੱਲ ਨਹੀਂ, ਮੈਂ ਆਪਣੀ ਧੀ ਨੂੰ ਨਵਾਂ ਲੈ ਦਾਂਗੀ, ਕੋਈ ਗੱਲ ਦਾ ਫਿਕਰ ਨਾ ਕਰਿਆ ਕਰ ਤੂੰ। ਜਦੋਂ ਤੱਕ ਮੈਂ ਬੈਠੀ ਹਾਂ ਇੱਥੇ ਤੇ ਫਿਰ ਕਿਉਂ ਫਿਕਰ ਕਰਦੀ ਰਹਿੰਦੀ ਸਾਰਾ ਦਿਨ?
ਪਰ ਮੰਮੀ, ਕਿੰਨਾ ਨੁਕਸਾਨ ਹੋ ਗਿਆ ਹੋਣਾ।
ਨੁਕਸਾਨ ਹੋ ਗਿਆ ਨਾ ਤੇ ਹੋ ਗਿਆ ਵਾ, ਕੋਈ ਗੱਲ ਨਹੀਂ। ਤੂੰ ਮੈਨੂੰ ਇਹ ਦੱਸ ਵੀ ਆਪਾਂ ਪਿੰਦਰ ਨਾਲ ਗੱਲ ਕਰਨੀ ਆ ਤੇ ਤੈਨੂੰ ਨਵਾਂ ਫੋਨ ਲਿਆ ਦਿੰਦੇ ਆ, ਕੋਈ ਗੱਲ ਨਹੀਂ।
ਨਹੀਂ ਮੰਮੀ, ਮੈਂ ਨਵਾਂ ਨਹੀਂ ਲੈਣਾ। ਤੁਸੀਂ ਉਹਨਾਂ ਨੂੰ ਕਹੋ ਵੀ ਇਹੀ ਮੈਨੂੰ ਬਣਵਾ ਕੇ ਤੇ ਲਿਆ ਦੇਣ, ਹੋ ਸਕਦਾ ਮਾੜਾ ਮੋਟਾ ਹੀ ਫਾਲਟ ਪਿਆ ਹੋਏ।
ਇੱਧਰ ਫੜਾ ਇਹਨੂੰ ਲੈ ਕੇ ਤੇ ਹੁਣ ਮੁੰਡਾ ਦੁਕਾਨਾਂ ਤੇ ਭੱਜਾ ਫਿਰੇ। ਤੂੰ ਪੁੱਤ ਸਗੋਂ ਖੁਸ਼ ਹੋ, ਇਹ ਤੇਰੇ ਗਲੋਂ ਲੱਥ ਗਿਆ ਪੁਰਾਣਾ ਫੋਨ ਹੀ। ਮੇਰਾ ਤਾਂ ਆਪਣਾ ਨਹੀਂ ਜੀ ਕਰਦਾ ਜਦੋਂ ਤੂੰ ਲਿਖ ਕੇ ਕਿਤੇ ਜਾਨੀ ਹੈ ਨਾ, ਮੈਨੂੰ ਇਹ ਚੰਗਾ ਨਹੀਂ ਲੱਗਦਾ। ਕੀ ਪਤਾ ਰੱਬ ਨੇ ਤਾਂ ਹੀ ਸੋਚਿਆ ਵੀ ਇਹਨੂੰ ਹੁਣ ਤੋੜ ਦਿੰਨੇ ਆ ਤੇ ਨਵਾਂ ਲੈ ਕੇ ਦਊਗੀ ਆਪਣੀ ਨੂੰਹ ਨੂੰ ਵੀ। ਤੇ ਕੋਈ ਗੱਲ ਨਹੀਂ, ਤੂੰ ਮੈਨੂੰ ਇਹ ਦੱਸ ਲੈਣਾ ਕਿਹੜਾ ਵਾ, ਮੈਂ ਹੁਣੇ ਪਿੰਦਰ ਨੂੰ ਕਹਿ ਦਿੰਨੀ ਆ ਨਵਾਂ ਲਿਆ ਦਿੰਦਾ ਜਾ ਕੇ।
ਨਹੀਂ ਨਹੀਂ ਮੰਮੀ, ਨਵਾਂ ਨਹੀਂ ਮੈਂ ਲੈਣਾ ਹੈਗਾ। ਐਵੇਂ ਇੰਨੇ ਪੈਸੇ ਖਰਚ ਕੇ ਕੀ ਕਰਨਾ ਵਾ?
ਦੱਸ ਐ
ਪਤਾ ਕਿੰਨੇ ਮਹਿੰਗੇ ਹੁੰਦੇ ਨੇ ਫੋਨ।
ਪਤਾ ਨਹੀਂ ਵੀ ਤੂੰ ਕਿੱਥੋਂ ਇੰਨੀ ਕੰਜੂਸ ਆ, ਮੈਨੂੰ ਨਹੀਂ ਏਦਾਂ ਦੇ ਬੰਦੇ ਪਸੰਦ। ਮੈਨੂੰ ਤੇ ਇਹ ਹੁੰਦਾ ਵੀ ਤੈਨੂੰ ਕੋਈ ਚੀਜ਼ ਮੰਗੇ ਤੇ ਮੈਂ ਉਸੇ ਵੇਲੇ ਲੈ ਕੇ ਦਵਾਂ, ਤੇ ਜੇ ਤੂੰ ਹੀ ਸਰਫਾ ਕਰਦੀ ਰਹੇ ਤੇ ਮੇਰਾ ਖਰਚਾ ਕਰਨ ਦਾ ਕੀ ਫਾਇਦਾ?
ਤੁਸੀਂ ਨਾ ਉਹਨਾਂ ਨੂੰ ਕਹੋ ਮੈਨੂੰ ਇਹੋ ਹੀ ਬਣਵਾ ਕੇ ਤੇ ਲਿਆ ਦੇਣ, ਮੈਨੂੰ ਇਹੋ ਹੀ ਵਧੀਆ ਲੱਗਦਾ।
ਤੂੰ ਮੈਨੂੰ ਇਹ ਦੱਸ ਵੀ ਤੂੰ ਪੰਦਰਾਂ ਲੈਣਾ ਫੋਨ ਤੇ ਤੇਰਾਂ ਲੈਣਾ ਕਿ ਗਿਆਰਾਂ ਲੈਣਾ, ਜਿਹੜਾ ਲੈਣਾ ਨਾ, ਹੁਣ ਤਾਂ ਸੋਲਾਂ ਵੀ ਆ ਗਏ ਨੇ, ਮੈਂ ਤੈਨੂੰ ਉਹ ਲੈ ਦਾਂਗੀ।
ਨਹੀਂ ਨਹੀਂ ਮੰਮੀ, ਉਹ ਪਤਾ ਕਿੰਨੇ ਮਹਿੰਗੇ ਆ।
ਕਿੰਨੇ ਕੁ ਦਾ ਆ ਜਾਊਗਾ?
ਮੰਮੀ, ਉਹ ਪਤਾ ਕਿੰਨਾ ਮਹਿੰਗਾ ਵਾ? ਲੱਖ ਡੇਢ ਦਾ ਫੋਨ ਵਾ, ਤੇ ਇੰਨਾ ਮਹਿੰਗਾ ਮੈਂ ਸਿਰ 'ਚ ਮਾਰਨਾ ਵਾ?
ਲੈ ਲੱਖ ਡੇਢ ਦਾ ਮੈਂ ਤਾਂ ਨਹੀਂ ਭਾਈ ਤਿੰਨ ਲੱਖ ਦਾ ਆ ਜੇ।
ਕਰਨਾ ਤੇ ਫੋਨ ਹੀ ਹੁੰਦਾ ਵਾ।
ਮੇਰੀ ਨੂੰਹ ਜਦੋਂ ਲੈ ਕੇ ਜਾਊਗੀ ਨਾ ਫੋਨ ਨਵਾਂ ਵਧੀਆ ਮਹਿੰਗਾ ਤੇ ਮੇਰੀ ਤਾਂ ਬਣ ਜਾਣੀ ਆ ਟੌਰ। ਤੂੰ ਕਿਹੜੀ ਗੱਲ ਝਿੱਸੀ ਵੱਟਣੀ ਆ ਜਦੋਂ ਖਰਚਾ ਤਾਂ ਮੈਂ ਕਰਨਾ ਵਾ।
ਮੰਮੀ, ਮੈਂ ਸੋਚਦੀ ਆ ਕਿ ਇੰਨੇ ਪੈਸੇ ਖਰਚਣ ਦਾ ਕੀ ਫਾਇਦਾ ਵਾ, ਉਹ ਬੰਦਾ ਕੋਈ ਚੱਜ ਦੀ ਚੀਜ਼ ਬਣਾਏ ਜਿਹੜੀ ਕੱਲ ਨੂੰ ਕੰਮ ਵੀ ਆ ਜੇ। ਤੇ ਫੋਨ ਦਾ ਕੀ ਹੈ, ਜੇ ਕਿਤੇ ਉਹ ਵੀ ਹੱਥੋਂ ਡਿੱਗ ਗਿਆ ਤੇ ਟੁੱਟ ਤੇ ਉਹਨੇ ਵੀ ਜਾਣਾ ਵਾ ਤੇ ਸਾਰੇ ਪੈਸੇ ਖੂਹ 'ਚ ਪੈ ਗਏ ਨਾ।
ਤੇ ਬਸ ਠੀਕ ਆ, ਤੂੰ ਮੂੰਹ ਲਮਕਾ ਕੇ ਬੈਠੀ ਰਹੋ, ਮੈਨੂੰ ਨੀ ਨਾ ਏਦਾਂ ਦਾ ਕੰਮ ਪਸੰਦ ਹੈਗਾ। ਕੋਈ ਗੱਲ ਨਹੀਂ, ਤੂੰ ਹੁਣ ਫੋਨ ਲੈ ਲਾ, ਡੈਡੀ ਤੇਰੇ ਨਾਲ ਗੱਲ ਕਰਾਂਗੀ, ਆਖਾਂਗੀ ਜਿਹੜੀ ਵੀ ਤੂੰ ਚੀਜ਼ ਲੈਣੀ ਹੈ ਨਾ ਤੈਨੂੰ ਉਹ ਵੀ ਸੋਨੇ ਦੀ ਬਣਾ ਦਾਂਗੇ, ਅੱਧਾ ਕਿੱਲਾ ਪੈਲੀ ਵੇਚ ਲਾਂਗੇ, ਉਹਦਾ ਕੀ ਹੈ, ਸੋਨਾ ਕੋਲ ਹੋਇਆ ਜਾਂ ਪੈਲੀ ਇੱਕੋ ਗੱਲ ਹੀ ਆ।
ਨਹੀਂ ਨਹੀਂ ਮੰਮੀ, ਆਹ ਵੇਖੋ ਤੁਹਾਡੇ ਗੜੀ ਜੋੜੇ ਹੱਥ। ਮੈਨੂੰ ਨਾ ਕੋਈ ਦਸ ਪੰਦਰਾਂ ਹਜ਼ਾਰ ਵਾਲਾ ਫੋਨ ਲੈ ਦੇ ਜੇ ਤੁਸੀਂ ਨਵਾਂ ਹੀ ਲੈ ਕੇ ਦੇਣਾ ਵਾ ਤੇ।
ਦੱਸ ਸ਼ਦੈਣੇ, ਸੋਨਾ ਪਾਏਂਗੀ, ਫੋਨ ਹੱਥ 'ਚ ਹੋਏਗਾ, ਟੌਰ ਬਣੇਗਾ, ਤੇ ਪੈਲੀ ਕਿਹੜੀ ਨਾਲ ਨਾਲ ਅਸੀਂ ਚੁੱਕ ਕੇ ਲਈ ਫਿਰਨੀ, ਕਿਸੇ ਨੂੰ ਪਤਾ ਲੱਗਣਾ ਕਿੰਨੀ ਹੈ ਤੇ ਕਿੰਨੀ ਨਹੀਂ।
ਤੇ ਸੋਨਾ ਮੰਮੀ ਕਿਹੜਾ ਪਾਉਣ ਦਾ ਰਿਵਾਜ ਹੈਗਾ ਵਾ? ਉਹ ਵੀ ਪਿਆ ਹੀ ਰਹਿੰਦਾ ਵਾ, ਉਹ ਤਾਂ ਕੰਨ ਵਢਾਉਣੇ ਨੇ ਆਪਣੇ।
ਨਹੀਂ, ਦਿਨੋਂ ਦਿਨੀ ਮਹਿੰਗਾ ਹੋਣ ਡਿਆ ਵਾ, ਜ਼ਮੀਨ ਦੇ ਕਿਹੜੇ ਇੰਨੇ ਰੇਟ ਨੇ? ਕੋਈ ਗੱਲ ਨਹੀਂ, ਕਿਤੇ ਫੇਰ ਲੈ ਲਾਂਗੇ। ਤੇ ਤੂੰ ਸੋਨਾ ਵੀ ਬਣਾ ਤੇ ਫੋਨ ਵੀ ਲੈ। ਤੇ ਚੱਲ ਉੱਠ, ਮੈਂ ਪਿੰਦਰ ਨਾਲ ਕਰਨੀ ਆ ਗੱਲ। ਤੇ ਪਿੰਦਰ ਨੂੰ ਆਨੀ ਜਾ ਪਿੰਦਰ, ਇਹਨੂੰ ਲਿਆ ਕੇ ਦੇ। ਤੂੰ ਐਵੇਂ ਮੂੰਹ ਇੰਨਾ ਕੁ ਕਰ ਛੜਿਆ, ਮੈਂ ਆਖਾਂ ਪਤਾ ਨਹੀਂ ਕੀ ਹੋ ਗਿਆ ਵਾ, ਕਿਹੜੀ ਗੱਲ ਦੀ ਇਹਨੂੰ ਟੈਨਸ਼ਨ ਲੱਗੀ ਹੈ। ਮੈਂ ਕਿਹਾ ਪੇਕਿਆਂ ਤੋਂ ਫੋਨ ਫਾਨ ਆ ਗਿਆ ਵਾ ਕੋਈ, ਜਾਂ ਇਹਦੀ ਮੰਮੀ ਨਹੀਂ ਠੀਕ ਹੈਗੀ ਜਾਂ ਇਹਦਾ ਡੈਡੀ ਨਹੀਂ, ਮੈਨੂੰ ਕੀ ਪਤਾ ਵੀ ਪੰਗਾ ਅੰਤਰਾ ਫੋਨ ਦਾ ਅੰਤਰਾ ਟੁੱਟਾ ਜਾਂ ਸਭ ਗਲੋਂ ਲੱਥ ਗਿਆ। ਇਹਨੂੰ ਵੀ ਸੁੱਟ ਕੇ ਆਵਾਂ ਮੈਂ ਕਦੇ ਪੈਲੀ ਤੋਂ ਦੂਰ ਜਾ ਕੇ।
ਨਹੀਂ ਮੰਮੀ, ਸੁੱਟਣਾ ਕਾਹਦੇ ਲਈ? ਇੱਕ ਵਾਰੀ ਵਿਖਾ ਤੇ ਲਓ ਉਹਨਾਂ ਨੂੰ। ਨਹੀਂ ਨਹੀਂ ਮੰਮੀ, ਸੁੱਟਿਓ ਨਾ, ਹਾਲਤ ਵਿੱਚ ਮੇਰੀ ਸਿਮ ਵੀ ਆ ਤੇ ਉਹ ਤੇ ਮੈਨੂੰ ਕੱਢ ਲੈਣ ਦਿਓ।
ਆ ਲੈ ਫੜ, ਸਿਮ ਕੱਢ, ਇਹਨੂੰ ਕਿਸੇ ਪਾਸੇ ਲਾ, ਤੇ ਮੈਂ ਮੁੰਡੇ ਨੂੰ ਕਹਿੰਨੀ ਆ, ਆਪੇ ਤੈਨੂੰ ਲਿਆ ਦਿੰਦਾ, ਤੇ ਜੇ ਨਾਲ ਜਾਣਾ ਤੇ ਨਾਲ ਚੱਲ ਜਾ।
ਨਹੀਂ ਨਹੀਂ, ਮੈਂ ਨਾਲ ਨਹੀਂ ਮੰਮੀ ਜਾਣਾ।
ਚੱਲ ਠੀਕ ਆ, ਕਰਨੀ ਆ ਸਲਾਹ ਦੇ ਨਾਲ ਮੈਂ।